ਜਿਹੜੇ ਸਾਡੇ ADGP Haryana ਨੇ, ਉਹਨਾਂ ਨੇ ਸੁਸਾਈਡ ਕੀਤੀ ਆ। ਤੀਸਰਾ ਜਿਹੜਾ ਚੀਫ ਜਸਟਿਸ ਤੇ ਜਿਹੜੀ ਆ ਉਹ ਜੁੱਤੀ ਸਿੱਟੀ ਗਈ ਆ। ਉਹ ਕਾਰਨ ਕੀ ਬਣਿਆ? ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਦਲਿਤ ਭਾਈਚਾਰੇ ਨਾਲ ਧੱਕਾ ਹੁੰਦਾ ਆ ਰਿਹਾ ਵਾ, ਜਿਹਦੇ ਕਰਕੇ ਸਾਨੂੰ ਆ ਸੜਕਾਂ ਤੇ ਉਤਰਨਾ ਪੈਂਦਾ ਵਾ। ਤੇ ਜਿਹੜੇ ਸਾਡੇ ADGP ਸਾਹਿਬ ਨੇ, ਉਹਨਾਂ ਨੇ ਆਪਣੇ ਡਿਪਾਰਟਮੈਂਟ ਤੋਂ ਜਿਹੜੀ ਦੁਖੀ ਹੋ ਗਏ, ਕਿਉਂਕਿ ਉਹਨਾਂ ਨੂੰ ਇੰਨਾ ਕੁ ਤੰਗ ਪਰੇਸ਼ਾਨ ਕਰਦੇ ਸੀ, ਜਿਨ੍ਹਾਂ ਕਰਕੇ ਉਹਨਾਂ ਨੂੰ ਖੁਦ ਨੂੰ ਸੁਸਾਈਡ ਕਰਨੀ ਪਈ। ਚੀਫ ਜਸਟਿਸ ਤੇ ਜੁੱਤੀਆਂ ਸਿੱਟੀਆਂ ਗਈਆਂ, ਤੁਸੀਂ ਕਦੀ ਦੇਖਿਆ? ਇਸ ਕਰਕੇ ਕਾਰਨ ਕੀ ਆ? ਕਾਰਨ ਕਿਉਂਕਿ ਉਹ ਦਲਿਤ ਸਮਾਜ ਚੋਂ ਸੀ, ਉਹ ਐਸਸੀ ਸਮਾਜ ਚੋਂ ਸੀ। ਐਸਸੀ ਸਮਾਜ ਨਾਲ ਸ਼ੁਰੂ ਤੋਂ ਹੀ ਜਿਹੜਾ ਵਾ ਉਹ ਧੱਕਾ ਹੁੰਦਾ ਹੋ ਆ ਰਿਹਾ ਵਾ। ਇਸ ਕਰਕੇ ਜਿਹੜਾ ਮਜਬੂਰਨ ਸਾਨੂੰ ਆ ਇਹ ਜਲੰਧਰ ਬਾਈਪਾਸ ਚੌਂਕ ਆ ਉਹ ਜਾਮ ਕਰਨਾ ਪਿਆ। ਅਸੀਂ ਕਿਸੇ ਨੂੰ ਹਾਲੇ ਤੱਕ ਮੰਗ ਪੱਤਰ ਨਹੀਂ ਦਿੱਤਾ। ਅਸੀਂ ਲੁਧਿਆਣਾ ਦੇ DC ਸਾਹਿਬ ਨੂੰ ਕਵਾਂਗੇ, ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਇਸ ਧਰਨੇ ਤੇ ਆ ਕੇ ਉਹ ਜਿਹੜਾ ਮੰਗ ਪੱਤਰ ਆ ਉਹ ਲੈ ਕੇ ਜਾਣਗੇ। ਇਹ ਜਦੋਂ ਤੱਕ ਕੋਈ ਉੱਚ ਅਧਿਕਾਰੀ ਸਾਡੇ ਵਿੱਚ ਨਹੀਂ ਪਹੁੰਚਦਾ, ਉਦੋਂ ਤੱਕ ਜਿਹੜਾ ਇਹ ਦਲਿਤ ਸਮਾਜ ਆ ਉਹ ਸੜਕਾਂ ਤੇ ਉਤਰੂਗਾ।